ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਇਸ ਵੀਡੀਓ 'ਚ ਕਿਸਾਨ ਵੀਰੋ ਤੁਹਾਨੂੰ ਇੱਕ variety ਜਿਹੜੀ ਝੋਨੇ ਦੀ ਦੱਸ ਰਿਹਾ, ਜਿਹੜੀ ਕਿ ਇਸ ਟਾਈਮ ਟੌਪ ਆ, ਸ਼ਾਨਦਾਰ ਉਹਦੀ ਪਰਫੋਰਮੈਂਸ ਆ। ਪਿਛਲੇ ਸਾਲਾਂ ਦੇ ਵਿੱਚ ਉਹ ਜਿਹੜੀ ਹੈਗੀ ਆ ਪਲੱਸ ਪਲੱਸ ਹੀ ਹੁੰਦੀ ਜਾ ਰਹੀ ਹੈ। ਮਤਲਬ ਕਿ ਜਿਵੇਂ ਜਿਵੇਂ ਉਹਦੇ ਵਿੱਚ ਆਪਾਂ ਦੇਖਭਾਲ ਦਾ ਸਹੀ ਤਰੀਕਾ ਅਪਣਾਉਣੇ ਆ, ਖਾਦਾਂ ਦਾ, ਸਪਰੇਆਂ ਦਾ, ਇੱਕ ਟੌਪ ਦੀ variety ਬਣ ਕੇ ਉੱਭਰੀ ਹੈ ਅਤੇ ਕਈ ਸਾਲ ਇਹ ਜਿਹੜਾ ਹੈਗਾ ਆਪਣਾ ਫਾਇਦਾ ਕਰੂਗੀ। ਘੱਟ ਸਮੇਂ 'ਚ, ਦਰਮਿਆਨੇ ਸਮੇਂ ਦੇ ਵਿੱਚ, ਘੱਟ ਖਰਚੇ ਦੇ ਵਿੱਚ ਟੌਪ ਦਾ ਝਾੜ। ਅਤੇ ਜਿਹੜੇ ਜਿਹੜੇ ਕਿਸਾਨ ਵੀਰਾਂ ਨੇ ਇਹ ਲਾਈ ਆ ਕਈ ਥਾਵਾਂ 'ਤੇ, ਕਿਉਂਕਿ ਕਈ ਕਿਸਾਨ ਵੀਰ ਕਹਿੰਦੇ ਕਿ ਮੁੰਜਰਾਂ ਕਾਲੀਆਂ ਹੋ ਗਈਆਂ, ਦਾਣੇ ਦਾਗੀ ਹੋ ਗਏ, ਬਲਾਈਟ ਪੈ ਗਈ, ਤੇਲਾ ਪੈ ਗਿਆ, ਸੁੰਡੀ ਪੈ ਗਈ। ਤੇਲੇ ਵਾਲਾ ਤਾਂ ਅਜੇ ਮੌਸਮ ਹੀ ਹੈ ਨਹੀਂ। ਸੁੰਡੀ ਵੀ ਜਿਹੜੀ ਹੈਗੀ ਹੈ ਇਸ ਵਾਰ ਜਿਹੜੀ ਕੋਈ ਐਡੀ ਸਮੱਸਿਆ ਹਮਲੇ ਦਾ ਸ਼ਿਕਾਇਤ ਕੋਈ ਨਹੀਂ ਆਈ। ਬੀ ਐਲ ਬੀ ਬਾਰੇ ਕਿਸਾਨ ਵੀਰ ਗੱਲ ਕਰਦੇ, ਸ਼ੀਥ ਬਲਾਈਟ ਬਾਰੇ ਗੱਲ ਕਰਦੇ ਆ, ਦਾਗੀ ਮੁੰਜਰਾਂ ਬਾਰੇ ਗੱਲ ਕਰਦੇ ਆ। ਕਿਸਾਨ ਵੀਰੋ, ਮੈਂ ਗੱਲ ਕਰ ਰਿਹਾ ਪੀ ਆਰ ਇੱਕ ਸੌ ਇਕੱਤੀ ਦੀ। ਇਹ ਜਿਹੜੀ ਵੀਡੀਓ ਕਲਿੱਪ ਦੇ ਵਿੱਚ ਮੈਂ ਤੁਹਾਨੂੰ ਦਿਖਾ ਰਿਹਾ ਪੀ ਆਰ ਇੱਕ ਸੌ ਇਕੱਤੀ ਕਿਸਮ ਆ। ਜਿਹੜੇ ਜਿਹੜੇ ਕਿਸਾਨ ਵੀਰਾਂ ਨੇ ਲਾਈ ਆ, ਬੇਨਤੀ ਆ ਕਿ ਇਹਦਾ ਬੀਜ ਝਾੜ ਕੇ ਰੱਖ ਲਿਓ। ਹੁਣ ਤੁਹਾਨੂੰ ਮੈਂ ਦੱਸ ਰਿਹਾ, ਪਰਮਾਤਮਾ ਦੀ ਕਿਰਪਾ ਰਹੇ, ਮੌਸਮ ਠੀਕ ਰਹੇ, ਜਿਹੜੇ ਹਿਸਾਬ ਨਾਲ ਇਹਦੀ ਦਿੱਖ ਹੈ, ਇਹਦੀ ਪਰਫੋਰਮੈਂਸ ਹੈ, ਕੋਈ ਦਾਗੀ ਦਾਣਾ ਨਹੀਂ, ਕੋਈ ਬਲਾਈਟ ਨਹੀਂ, ਕੋਈ ਤੇਲੇ ਦੀ ਸ਼ਿਕਾਇਤ ਨਹੀਂ ਆਈ, ਕੋਈ ਸੁੰਡੀ ਦੀ ਸ਼ਿਕਾਇਤ ਨਹੀਂ ਆਈ, ਕਿਸੇ ਕਿਸਮ ਦੀ ਕੋਈ ਸੁੰਡੀ ਵਾਲੀ ਇਹਦੇ ਵਿੱਚ ਸਪਰੇਅ ਨਹੀਂ ਕੀਤੀ ਹੋਈ। ਯੂਰੀਆ ਤੁਸੀਂ ਖਰਚੇ ਦਾ ਹਿਸਾਬ ਲਾ ਲਿਓ ਹੁਣ, ਤਿੰਨ ਗੱਟੇ ਯੂਰੀਆ ਟੋਟਲ, ਲਵਾਈ ਟਾਈਮ ਤੀਹ ਕਿੱਲੋ ਯੂਰੀਆ, ਵੀਹ ਕਿੱਲੋ ਪੋਟਾਸ਼, ਇੱਕ ਗੱਟਾ ਸੁਪਰ ਦਾ। ਉਦੋਂ ਬਾਅਦ ਜਿਹੜੀ ਬਿਆਲੀ ਦਿਨ ਤੱਕ ਜਿਹੜੀ ਲਾਸਟ ਕਿਸ਼ਤ ਯੂਰੀਆ ਦੀ ਪਈ ਆ, ਕੁੱਲ ਤਿੰਨ ਗੱਟੇ ਪਏ ਆ। ਦੋ ਤੱਤਾਂ ਵਾਲੀਆਂ ਸਪਰੇਆਂ ਵੀਹ ਦਿਨ 'ਤੇ ਜਾ ਕੇ ਅਤੇ ਸਤਾਈ ਅਠਾਈ ਦਿਨ 'ਤੇ ਜਾ ਕੇ, ਜ਼ਿੰਕ, ਲੋਹਾ, ਕਲੀ ਦਾ ਪਾਣੀ, ਯੂਰੀਆ। ਉਦੋਂ ਬਾਅਦ ਗੋਭ ਟਾਈਮ ਤੇਰ੍ਹਾਂ ਜ਼ੀਰੋ ਪੰਤਾਲੀ ਇੱਕ ਤੋਂ ਡੇਢ ਕਿੱਲੋ ਅਤੇ ਨਾਲ ਨਟੀਵੋ ਅੱਸੀ ਗ੍ਰਾਮ ਅਜੋਕਸ ਟਰਾਈਫਲੋਕਸੀਸਟੋਬਨ ਪਲੱਸ ਟੈਬੂਕੋਨਾਜ਼ੋਲ, ਦੋ ਸੌ ਲੀਟਰ ਪਾਣੀ। ਉਦੋਂ ਬਾਅਦ ਹੁਣ ਜਿਹੜੀ ਹੈਗੀ ਇਹ 'ਤੇ ਮੁੰਜਰਾਂ ਝੁਕ ਰਹੀਆਂ ਤਾਂ ਨਾਲ ਹੀ ਇੱਕ ਕਿੱਲੋ ਤੇਰ੍ਹਾਂ ਜ਼ੀਰੋ ਪੰਤਾਲੀ ਅਤੇ ਦੋ ਸੌ ਐਮ ਐਲ ਟੈਬੂਕੋਨਾਜ਼ੋਲ ਸਪਰੇਅ। ਬਹੁਤ ਸ਼ਾਨਦਾਰ ਪਰਫੋਰਮੈਂਸ ਆ। ਖਰਚੇ ਦਾ ਤੁਸੀਂ ਆਪ ਹਿਸਾਬ ਲਾ ਲਓ, ਪੰਜ ਛੇ ਹਜ਼ਾਰ ਦਾ ਖਰਚਾ ਜਿਹੜਾ ਹੈਗਾ ਤੁਹਾਡਾ ਸਪਰੇਆਂ ਦਾ ਅਤੇ ਖਾਦਾਂ ਦਾ, ਬਾਕੀ ਤੁਹਾਡਾ ਲਵਾਈ ਦਾ। ਚਲੋ ਖਰਚੇ ਦੇ ਵਿੱਚ ਜਦੋਂ ਤੁਸੀਂ ਫਾਲਤੂ ਖਰਚਾ ਕਰਦੇ, ਹੁਣ ਜਿਵੇਂ ਐਤਕੀ ਔੜ ਲੱਗੀ, ਕਿਸਾਨ ਵੀਰ ਯੂਰੀਆ ਅਤੇ ਯੂਰੀਆ ਸਿੱਟੀ ਗਏ, ਉਹ ਵੱਡਾ ਕਾਰਨ ਹੈ। ਲਗਾਤਾਰ ਪਾਣੀ 'ਚ ਲਗਾਤਾਰ ਖੇਤ 'ਚ ਪਾਣੀ ਖੜ੍ਹਾ ਰੱਖਣਾ, ਇਹਦੇ ਵਿੱਚ ਪਾਣੀ ਦਾ ਪ੍ਰਬੰਧਨ, ਪਹਿਲਾਂ ਪੂਰੀ ਹਵਾ ਲਵਾ ਲਵਾ ਕੇ ਪਾਣੀ, ਪਹਿਲੇ ਪੰਦਰਾਂ ਦਿਨ ਖੇਤ 'ਚ ਪਾਣੀ ਖੜ੍ਹਾ ਰੱਖਿਆ, ਉਹ ਤੋਂ ਬਾਅਦ ਹਵਾ ਲਵਾ ਲਵਾ ਕੇ ਪੂਰਾ ਖੇਤ ਸੁਕਾ ਸੁਕਾ ਕੇ ਪਾਣੀ ਲੱਗਾ। ਜਿਵੇਂ ਹੀ ਫਸਲ ਗੋਭ 'ਚ ਆਈ, ਨਸਾਰਾ ਲੈਣ ਲੱਗੀ, ਖੇਤ 'ਚ ਲਗਾਤਾਰ ਪਤਲਾ ਪਤਲਾ ਪਾਣੀ, ਹੌਲੀ ਹੌਲੀ ਇਹਨੇ ਨਸਾਰਾ ਲਿਆ, ਕੋਈ ਮੁੰਜਰ ਨਹੀਂ ਦਾਗੀ, ਕੋਈ ਦਾਣਾ ਨਹੀਂ ਦਾਗੀ, ਕਿਸੇ ਕਿਸਮ ਦੀ ਕੋਈ ਬਲਾਈਟ ਦੀ ਸ਼ਿਕਾਇਤ ਨਹੀਂ। ਕਈ ਕਿਸਾਨ ਵੀਰ ਕਹਿ ਰਹੇ ਸੀ ਸਾਡੇ ਇਕੱਤੀ 'ਚ ਬਲਾਈਟ ਆ ਗਈ। ਇਕੱਤੀ ਦੇ ਵਿੱਚ ਬੈਕਟੀਰੀਆ ਲਾਈ ਲੀਫ ਬਲਾਈਟ ਦੇ ਝੁਲਸ ਰੋਗ ਦੇ ਜੀਵਾਣੂਆਂ ਦੀਆਂ ਜਿਹੜੀਆਂ ਜ ਦਸ ਦੀਆਂ ਦਸ ਕਿਸਮਾਂ ਦਾ ਟਾਕਰਾ ਕਰਨ ਦੀ ਸਮਰੱਥਾ ਹੈ।
ਸਖਤ ਜਾਨ ਝੋਨਾ, ਟੁੱਟਵੀਂ ਯੂਰੀਆ ਪਈ ਬਿਆਲੀ ਦਿਨਾਂ 'ਚ ਖਤਮ ਕੀਤੀ। ਕਈ ਕਿਸਾਨ ਵੀਰ ਪੱਚੀ ਅਠਾਈ ਦਿਨਾਂ 'ਚ ਖਤਮ ਕਰ ਦਿੰਦੇ ਆ। ਬੇਨਤੀ ਆ, ਤੁਸੀਂ ਵੀ ਆਪਦਾ ਦੱਸ ਦਿਆ ਜੇ ਤੁਸੀਂ ਵਾਧੂ ਕੋਈ ਚੂਰਨ ਮਸਾਲਾ ਯੂਰੀਆ ਦੇ ਨਾਲ, ਕਿਉਂਕਿ ਪਹਿਲੀ ਯੂਰੀਆ ਨਾਲ ਬਾਰਾਂ ਤਰੇਹਠ ਕਿਸਾਨ ਵੀਰ ਪਾਉਣ ਲੱਗ ਪੈਂਦੇ ਆ, ਫਿਰ ਕੋਈ ਕਾਟਾ ਪਾਉਣ ਲੱਗ ਪੈਂਦੇ ਆ ਜਾਂ ਕੋਈ ਦਾਣੇਦਾਰ ਕੀਟਨਾਸ਼ਕ ਪਾਉਣ ਲੱਗ ਪੈਂਦੇ। ਕਿਸੇ ਕਿਸਮ ਦਾ ਕੋਈ ਕੀਟਨਾਸ਼ਕ ਇਹ 'ਚ ਨਹੀਂ ਹੋਇਆ। ਇੱਕ ਉੱਲੀ ਨਾਸ਼ਕ ਸਪਰੇਅ ਅਤੇ ਇੱਕ ਉੱਲੀ ਨਾਸ਼ਕ ਰਿਪੀਟ ਹੋਊਗੀ, ਉਹ ਵੀ ਟੈਬੂਕੋਨਾਜ਼ੋਲ, ਸਿੰਪਲ ਅਤੇ ਸਸਤੀ ਸਪਰੇਅ। ਨਾਲ ਹੀ ਜਿਹੜੀ ਤੇਰਾਂ ਜ਼ੀਰੋ ਪੰਤਾਲੀ, ਪਹਿਲਾਂ ਇੱਕ ਗੋਭ 'ਤੇ, ਇੱਕ ਮਿਲਕ ਸਟੇਜ 'ਤੇ। ਸ਼ਾਨਦਾਰ ਝਾੜ ਦੀ ਆਸ। ਅਤੇ ਜਿਹੜੇ ਜਿਹੜੇ ਕਿਸਾਨ ਵੀਰਾਂ ਨੇ ਲਾਈ ਹੋਈ ਹੈ, ਜਿਨ੍ਹਾਂ ਨੇ ਠੀਕ ਦੇਖਭਾਲ ਕੀਤੀ ਹੈ, ਕਿਸੇ ਕਿਸਮ ਦਾ ਕੋਈ ਵਾਧੂ ਖਰਚਾ ਨਹੀਂ, ਪੂਰਾ ਸ਼ਾਨਦਾਰ ਅਤੇ ਪੂਰੀ ਕੁਆਲਿਟੀ ਬਣ ਕੇ ਉੱਭਰੂਗੀ। ਇਹਦਾ ਬੀਜ ਸਾਂਭ ਕੇ ਰੱਖ ਲਓ, ਆਉਣ ਵਾਲੇ ਸਮੇਂ ਦੇ ਵਿੱਚ ਇਹ ਕਈ ਸਾਲ ਤੁਹਾਨੂੰ ਟੌਪ ਦਾ ਝਾੜ ਇਹ ਕਿਸਮ ਦੇਊਗੀ। ਬਹੁਤ ਬਹੁਤ।